ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੱਸ ਦਈਏ ਕਿ ਪਿਛਲੇ ਦਿਨੀ ਬਮਿਆਲ ਦੇ ਉੱਜ ਦਰਿਆ ਅਤੇ ਜਲਾਲੀਆ ਦਰਿਆ ਦੇ ਵਿੱਚ ਪਾਣੀ ਆਉਣ ਦੇ ਕਾਰਨ ਲੋਕਾਂ ਦੇ ਖੇਤਾਂ ਵਿੱਚ ਅਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਆ ਗਿਆ ਸੀ, ਜਿਸ ਦੇ ਚਲਦੇ ਅੱਜ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ, ਉਹਨਾਂ ਦੇ ਪੀਏ ਅਤੇ ਐਸਡੀਐਮ ਪਠਾਨਕੋਟ ਰਕੇਸ਼ ਕੁਮਾਰ ਨੇ ਦੌਰਾ ਕੀਤਾ। ਕੀ ਇਹਨਾਂ ਦੇ ਕਹਿਣਾ, ਤੁਸੀਂ ਵੀ ਸੁਣੋ ਔਰ ਦੇਖਦੇ ਰਹੋ Pathankotstarmedia।
ਹਾਂਜੀ ਸਰ, ਜਲਾਲੀਆ ਦਰਿਆ 'ਚ ਪਾਣੀ ਆਉਣ ਦੇ ਕਾਰਨ ਤੁਸੀਂ ਅੱਜ ਸੀਮਾਵਰਤੀ ਇਲਾਕੇ ਦਾ ਦੌਰਾ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਅੱਜ ਅਸੀਂ ਮਾਨਯੋਗ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਬਮਿਆਲ ਦਾ ਦੌਰਾ ਕੀਤਾ। ਬਮਿਆਲ ਦੇ ਨਾਲ ਜਿਹੜਾ ਦਰਿਆ ਲੱਗਦਾ ਹੈ ਜਲਾਲੀਆ, ਲਾਸਟ ਜਿਹੜੀ ਰਾਤ ਹੋਈ ਉਹਦੇ ਵਿੱਚ ਬਰਸਾਤ ਹੋਣ ਦੇ ਕਾਰਨ ਜਿਹੜਾ ਜਲਾਲੀਆ ਦਾ ਪਾਣੀ ਹੈ ਉਹ ਓਵਰਫਲੋ ਹੋਣ ਦੇ ਕਾਰਨ ਲੋਕਾਂ ਦੇ ਖੇਤਾਂ ਦੇ ਵਿੱਚ ਵੜਿਆ, ਪਲੱਸ ਉਹਨਾਂ ਦੇ ਘਰਾਂ ਦੇ ਵਿੱਚ ਵੜਿਆ, ਜਿਹਦੇ ਕਰਕੇ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਉਹ ਫਸਲ ਦਾ ਹੋਵੇ, ਚਾਹੇ ਉਹ ਕੋਈ ਆਰਥਿਕ ਚੀਜ਼ਾਂ ਦਾ ਹੋਵੇ, ਉਹ ਨੁਕਸਾਨ ਹੋਇਆ। ਅਤੇ ਮੌਕਾ ਅਸੀਂ ਦੇਖਿਆ, ਅੱਜ ਮੇਰੇ ਨਾਲ ਮਾਨਯੋਗ ਐਸਡੀਐਮ ਸਾਹਿਬ ਆਏ ਸੀਗੇ, ਉਹਨਾਂ ਨੇ ਮੌਕਾ ਦੇਖਿਆ ਸੀ ਅਤੇ ਜਲਦ ਤੋਂ ਜਲਦ ਅਸੀਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਸਰਕਾਰ ਵੱਲੋਂ ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਦਾ ਬਣਦਾ ਹਰਜਾਨਾ ਹੈ ਅਸੀਂ ਉਹਨਾਂ ਨੂੰ ਦੇਵਾਂਗੇ। ਔਰ ਅਸੀਂ ਅੱਜ ਮਾਂਝ ਦੇ ਵਿੱਚ ਅੰਬੀ ਖਟਕੜਾਂ ਦੇ ਵਿੱਚ ਆਏ ਹਾਂ। ਇੱਥੇ ਇੱਕ ਮਕਾਨ ਹੈ ਜਿਹੜਾ ਬਾਰਿਸ਼ ਹੋਣ ਦੇ ਕਾਰਨ ਮਿੱਟੀ ਦਾ ਮਕਾਨ ਸੀਗਾ, ਬਿਲਕੁਲ ਡਿੱਗਿਆ ਪਿਆ, ਖਤਮ ਹੋਇਆ ਪਿਆ। ਅਤੇ ਅਸੀਂ ਇਹਨਾਂ ਨੂੰ ਵੀ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਜਲਦ ਤੋਂ ਜਲਦ ਤੁਹਾਡਾ ਇਹ ਮਕਾਨ ਬਣਾ ਕੇ ਤੁਹਾਨੂੰ ਦੇਵਾਂਗੇ।
ਐਸਡੀਐਮ ਸਾਹਿਬ, ਕੱਲ੍ਹ ਜਲਾਲੀਆ ਦਰਿਆ ਪੂਰਾ ਉਫਾਨ 'ਤੇ ਸੀਗਾ ਔਰ ਲੋਕਾਂ ਦੇ ਘਰਾਂ 'ਚ ਪਾਣੀ ਸੀਗਾ, ਤੁਸੀਂ ਅੱਜ ਮੌਕਾ ਦੇਖਣ ਆਏ ਹੋ, ਸਰ ਕੀ ਕਹਿਣਾ ਤੁਹਾਡਾ?
ਅੱਜ ਸਾਨੂੰ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮਿਲੇ ਸੀ, ਤੋ ਅਸੀਂ ਬਮਿਆਲ ਪਿੰਡ ਦੇ ਵਿੱਚ ਜਿੱਥੇ ਬਾੜ ਆਈ ਸੀਗੀ ਉੱਥੇ ਵਿਜ਼ਿਟ ਕੀਤਾ ਸੀ ਔਰ ਜਿੱਥੇ ਵੀ ਕੋਈ ਨੁਕਸਾਨ ਹੋਇਆ ਹੈ, ਜਾਨ ਮਾਲ ਦਾ ਜਿਹੜਾ ਜੋ ਡਿੱਗਿਆ ਹੈ, ਹਾਊਸ ਡਿੱਗਿਆ ਹੈ, ਉਹਦੇ ਨਾਲ ਵੀ ਬਾਤ ਕੀਤੀ ਗਈ ਸੀ ਔਰ ਜੋ ਬੀਡੀਪੀਓ ਕਲਸਟਰ ਆਫੀਸਰ ਸੀ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੀ ਮਕਾਨ ਡਿੱਗਿਆ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਪੇਅਰ ਕਰੇ। ਨਾਲ ਹੀ ਨਾਲ ਜਿਹੜਾ ਨੋਡਲ ਆਫੀਸਰ ਹੈ, ਵਿਲੇਜ ਸੈਕਟਰੀ, ਇਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਕਿ ਜਿੱਥੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਕਾਨ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਲੈ ਕੇ ਛੇਤੀ ਤੋਂ ਛੇਤੀ ਇੱਕ ਰਿਪੋਰਟ ਪੇਸ਼ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਸਕੇ।